ਦੱਸਦੇ ਮਹਾਂ ਜੀ ਹਾਂਜੀ ਬੱਬਾਈ ਆਪਣਾ ਨਾਮ ਦੱਸਦੇ ਅੱਜ ਵੀ ਇਹ ਪਰਿਵਾਰ ਕੋਲ ਆਇਆ ਕੀ ਸਰਸਰਾਂ ਵਾਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੋਸਾਇਟੀ ਲੁਧਿਆਣਾ ਤੋਂ ਅੱਜ ਬਹੁਤ ਹੀ ਵੱਡਿਆਂ ਭਾਗਾਂ ਵਾਲਾ ਦਿਨ ਹੈ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਮੁਕੰਦਸ ਜਗਾ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਇਥੋਂ ਦੇ ਸਾਡੇ ਬਹੁਤ ਹੀ ਵੱਡੇ ਭਾਈ ਸਾਹਿਬ ਬੰਟੀ ਭਾਜੀ ਜਿਹੜੇ ਇਥੋਂ ਦੇ ਨੇੜੇ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨਹੀਂ ਆ ਤੇ ਆਪਣੀਆਂ ਸਵਾਵਾ ਰਾਜਨੀਤਿਕ ਤੋਂ ਧਾਰਮਿਕ ਤੌਰ ਤੇ ਜਿਹੜਾ ਵਾ ਉਹ ਬਾਖੂਬੀ ਨਿਭਾ ਰਿਹਾ ਪਿਛਲੇ ਦਿਨੀ ਵੀ ਇਹਨਾਂ ਨੇ ਇੱਕ ਉਹ ਪਰਿਵਾਰ ਨੂੰ ਸਾਹਮਣੇ ਲੈ ਕੇ ਆਏ ਮੀਡੀਆ ਸਾਹਮਣੇ ਵੀ ਔਰ ਆਪਣੇ ਭੈਣ ਭਰਾਵਾਂ ਦੇ ਸਾਹਮਣੇ ਕਿ ਜਿਨ੍ਹਾਂ ਵਿੱਚ ਉਹਨਾਂ ਨੇ ਉਹ ਪਰਿਵਾਰ ਦੀ ਇੱਕ ਉਹ ਚੀਜ਼ ਸਾਡੇ ਸਾਹਮਣੇ ਲੈ ਕੇ ਆਈ ਜਿਨ੍ਹਾਂ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ ਕਿ ਕਿਵੇਂ ਸਾਡੇ ਭੈਣ ਭਰਾਵਾਂ ਨੂੰ ਦੂਜੇ ਧਰਮ ਦਾ ਲਾਲਚ ਦੇ ਕੇ ਉਹਦੇ ਵਿੱਚ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਜਬਰਦਸਤੀ ਧਕੇਲਿਆ ਜਾ ਰਿਹਾ ਅੱਜ ਦੀ ਕਹਾਣੀ ਵੀ ਜਿਹੜੀ ਹੈ ਐਵੇਂ ਦੀਆਂ ਕੁਝ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਮਜੀਠਾ ਰੁਰ ਤੋਂ ਇਹ ਇਸੇ ਕਾਰਨ ਕਰਕੇ ਇਹਨਾਂ ਲੋਕਾਂ ਨੂੰ ਕੋ ਗੁੰਮਰਾਹ ਕਰਕੇ ਸਿੱਖੀ ਤੋਂ ਦੂਰ ਕਰਕੇ ਤੇ ਈਸਾਈ ਮਤ ਨਾਲ ਜੋੜ ਰਹੇ ਸੀ ਪਰ ਇਹਨਾਂ ਨੇ ਇਹਨਾਂ ਦੇ ਅੰਦਰੋਂ ਦੁਬਾਰਾ ਫੇਰ ਉਹ ਇੱਕ ਆਤਮਾ ਦੀ ਆਵਾਜ਼ ਆਈ ਕਿ ਕਿਤੇ ਨਾ ਕਿਤੇ ਸਾਡੇ ਕੋ ਕੰਮ ਗਲਤ ਹੋ ਰਿਹਾ ਬਲਤੀ ਭਾਜੇ ਨਾਲ ਤੱਕ ਪਹੁੰਚੇ ਬੰਟੀਪਾ ਜੀ ਨੇ ਮੇਰੇ ਨਾਲ ਫੋਨ ਤੇ ਸਹੀ ਰਸਤਾ ਕਹਿ ਮ ਦਿੱਤਾ ਤਾਂ ਮੈਂ ਜਦੀ ਹੀ ਲੁਧਿਆਣੋਂ ਅੰਮ੍ਰਿਤਸਰ ਪਹੁੰਚ ਗਿਆ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਸਾਰੇ ਭੈਣ ਭਰਾ ਦੁਬਾਰਾ ਫੇਰ ਅੱਜ ਆਪਣੇ ਨਿੱਜੀ ਘਰ ਗੁਰਸਿੱਖੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਰਖਵਾਉਣ ਦਾ ਰੰਗਰੇਟੇ ਗੁਰੂ ਦੇ ਬੇਟੇ ਰਖਵਾਉਣ ਦਾ ਦੁਬਾਰਾ ਫੇਰ ਜਿਹੜਾ ਵਾ ਇਹ ਆਪਣੇ ਧਰਮ ਸ਼ਾਨ ਕਿਤੇ ਜਿੰਨਾਂ ਨੇ ਆਪਣਾ ਦੁਬਾਰਾ ਫੇਰ ਮਨ ਬਣਾਇਆ ਕਿ ਨਹੀਂ ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਸੀ ਜਾਣੇ ਅਣ ਜਾਣੇ ਕਿਉਂਕਿ ਵੇਖੋ ਦੁਨੀਆ ਗੁਰੂ ਘਰ ਕਿਤੇ ਵੀ ਹੈ ਚਾਹੇ ਕਿਸੇ ਵੀ ਜਗ੍ਹਾ ਦਾ ਹੋ ਉਹ ਦੋ ਕਾਰਨਾ ਕਰਕੇ ਜਾਂਦਾ ਜਾਂ ਦੁੱਖ ਕਰਕੇ ਜਾਂ ਭੁੱਖ ਕਰਕੇ ਤੇ ਜ਼ਿਆਦਾਤਰ ਸਾਡੇ ਦੁੱਖ ਕਿੰਨੂੰ ਨਹੀਂ ਮਿਲਦਾ ਅੱਜ ਕੱਲ ਹਰੇਕ ਦੇ ਘਰਾਂ ਦੇ ਵਿੱਚ ਦੁੱਖ ਨੇ ਤੇ ਸਾਡੇ ਭੈਣ ਭਰਾਵਾਂ ਨੂੰ ਦੁੱਖਾਂ ਦਾ ਨਾਮ ਅੱਗੇ ਕਰਕੇ ਉਹਨਾਂ ਦੀਆਂ ਬਿਮਾਰੀਆਂ ਦਾ ਨਾਮ ਅੱਗੇ ਕਰਕੇ ਉਹਨਾਂ ਨੂੰ ਗਮਰਾਹ ਕਰਕੇ ਜਿਹੜਾ ਵਾ ਉਹ ਉਧਰ ਲੈ ਕੇ ਜਾਇਆ ਜਾਂਦਾ ਦੁੱਖ ਤਾਂ ਸਾਡੇ ਤੇ ਵੀ ਆਉਣੇ ਆ ਗੁਰੂ ਸਾਹਿਬ ਤੇ ਵੀ ਆਏ ਨੇ ਪਰ ਗੁਰੂ ਕੀ ਗੱਲ ਜਿੰਨਾ ਦੁੱਖ ਆਈ ਸੀ ਉਹ ਵਾਪਸ ਚਲੇ ਗਿਆ ਕਿਥੇ ਦੁੱਖ ਤਾਂ ਫਿਰ ਉਹਨਾਂ ਦੇ ਉੱਤੇ ਵੀ ਆਏ ਨੇ ਜਿਹੜੇ ਆਪਣੇ ਧਰਮ ਦੀ ਅੱਜ ਗੁੰਮਰਾਹ ਕਰਕੇ ਤੇ ਚੀਕਾਂ ਮਾਰ ਰਹੇ ਨੇ ਦੁੱਖ ਤੇ ਉਹਨਾਂ ਤੇ ਵੀ ਆਏ ਸੀ ਨਾ ਪਰ ਕੀ ਉਹ ਆਪਣਾ ਮਤਲਬ ਉਹ ਛੱਡ ਗਏ ਕਿ ਨਹੀਂ ਇਸ ਕਰਕੇ ਮੇਰੇ ਵੀਰ ਅੱਜ ਬਹੁਤ ਹੀ ਮੁਕੱਦਸ ਜਗਾ ਹੈ ਔਰ ਬੜਾ ਅਜ ਭਾਗਾ ਵਾਲਾ ਦਿਨ ਹੈ ਕਿ ਜਿਹੜਾ ਅੱਜ ਮੇਰੇ ਭੈਣ ਭਰਾ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਸਿੱਖ ਸੀ ਸਿੱਖ ਹਾਂ ਤੇ ਮਰਾਂਗੇ ਵੀ ਸਿੱਖ ਹੋ ਕੇ ਇਸ ਧਰਤੀ ਤੇ ਇੱਕ ਵਾਰ ਆਏ ਆ ਚਾਤਾਂ ਪਾਤਾਂ ਦੁਨੀਆ ਤੇ ਬਹੁਤ ਨੇ ਧਰਮ ਵੀ ਦੁਨੀਆ ਤੇ ਬਹੁਤ ਆ ਪਰ ਜਿਸ ਨੂੰ ਪ੍ਰਮਾਤਮਾ ਨੇ ਜਿਹੜੇ ਧਰਮ ਦੇ ਵਿੱਚ ਪੈਦਾ ਕੀਤਾ ਉਹਦੇ ਧਰਮ ਦੇ ਵਿੱਚ ਪੱਕਾ ਰਹਿਣਾ ਚਾਹੀਦਾ ਗੁਨਾਗਾਰੋ ਤੁਸੀਂ ਜੇ ਆਪਣੇ ਧਰਮ ਨੂੰ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਜਾਓਗੇ ਅਰਦਾਸਾਂ ਬੇਨਤੀਆਂ ਕਰਦੇ ਆਪਾਂ ਜਿਹੜਾ ਧਰਮ ਦਾ ਬੰਦਾ ਵਾ ਜਿਹੜਾ ਵੀ ਕੋਈ ਇਸ਼ਟ ਨੂੰ ਮੰਨਦਾ ਉਹ ਆਪਣੇ ਰੱਬ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਨਾਲ ਲਾਈ ਪਰ ਸੱਚੀ ਵੱਡਿਆਂ ਭਾਗਾਂ ਵਾਲੇ ਆ ਕਿ ਸਾਨੂੰ ਤੇ ਗੁਰੂ ਨੇ ਆਪਣੀ ਛਾਤੀ ਨਾਲ ਲਾਇਆ ਪਹਿਲਾਂ ਸਾਡੀ ਛਾਤੀ ਨਾਲ ਆਪਣੇ ਨਾਲ ਲਾਇਆ ਵਾ ਚਰਨਾਂ ਨਾਲ ਥੋੜਾ ਲਾਇਆ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਅੱਜ ਇਹ ਪਰਿਵਾਰ ਵਾਪਸ ਆਇਆ ਇਸੇ ਤਰ੍ਹਾਂ ਮੈਂ ਬਾਕੀ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਵੀਰੋ ਵਾਪਸੀ ਆਨੰਦਪੁਰ ਤੇ ਸਹਿਤ ਜਿਹੜਾ ਜਿਹੜੇ ਭੈਣ ਭਰਾ ਵੀ ਵਾਪਸ ਆਉਂਦੇ ਨੇ ਉਹ ਜਰੂਰ ਸਾਡਾ ਸੰਪਰਕ ਕਰਨ ਮੈਂ ਨੰਬਰ ਬੋਲ ਦੇਣਾ 8557097826 ਜਾਂ ਅੰਮ੍ਰਿਤਸਰ ਦੇ ਵਿੱਚ ਬੰਟੀਪਾ ਜੀ ਨਾਲ ਸੰਪਰਕ ਕਰ ਲੈਣ ਠੀਕ ਹੈ ਜੀ ਇਹ ਆਪਣਾ ਨੰਬਰ ਬੋਲ ਕੇ ਦੱਸ ਦੇਣਗੇ ਤੇ ਇਹਨਾਂ ਨੂੰ ਇਹ ਮਜੀਠਾ ਰੋਡ ਤੇ ਇਹਨਾਂ ਦੀ ਬਹੁਤ ਵੱਡੀ ਦੁਕਾਨ ਵੀ ਹੈਗੀ ਇੱਥੇ ਵੀ ਆ ਸਕਦੇ ਇਹਨਾਂ ਨੂੰ ਕੌਣ ਜਾਣਦਾ ਪੂਰਾ ਮਜੀਠਾ ਰੋਡ ਤੇ ਇਹਨਾਂ ਨੂੰ ਸਾਰੇ ਲੋਕ ਜਾਣਦੇ ਰਹਿਣ। ਕਹਿੰਦਾ ਨਾ ਸੰਪਰਕ ਕਰ ਸਕਦੇ ਆਣ ਕੇ। ਠੀਕ ਹੈ ਇਸ ਕਰਕੇ ਬੇਨਤੀ ਹੈ ਕਿ ਮੇਰੇ ਵੀਰ ਅਸੀਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿੰਦੇ। ਜਿਹੜਾ ਵਾ ਕੋ ਨੂੰ ਆਪਣੀ ਜਗ੍ਹਾ ਪੱਕਾ ਰਹਿ ਪਰ ਸਾਨੂੰ ਤੋੜਨਾ ਅਸੀਂ ਪਹਿਲਾਂ ਹੀ ਪੱਕੇ ਨਾਲ ਜੁੜੇ ਹੋਏ ਆਂ। ਤੂੰ ਸਾਨੂੰ ਤੋੜ ਕੇ ਦੂਜੇ ਬੰਦੇਆਂ ਨੂੰ ਤੋੜ ਗਲ ਸੜ ਜਾਵਾਂਗੇ ਆਪਾਂ। ਸਾਡੇ ਕੋਣੀ ਮੈਂ ਕਿਹਾ ਚੰਗਰਾ ਵੱਜਦੀਆਂ ਅਸੀਂ ਤਾਂ ਜਿਕਾਰੇ ਛੱਡਾਂ। ਜਿਕਾਰੇ ਛੱਡਾਂਗੇ ਅਸੀਂ ਜਿਕਾਰਿਆਂ ਵਾਲਿਆਂ ਚੰਗਰਾਂ ਵਾਲ ਇਸ ਕਰਕੇ ਮੇਰੇ ਵੀਰ ਬੇਨਤੀ ਆ ਕਿ ਵਾਪਸ ਸਿੱਖੀ ਵਿੱਚ ਆਓ ਹੱਥ ਜੋੜ ਕੇ ਬੇਨਤੀ ਆ ਪੰਜਾਬ ਪੰਜਾਬੀ ਅਦਾਇ ਤੇ ਚ ਪੜਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੀ ਜਿਹੜੇ ਇਸ ਤੇ ਹੋਣਗੇ ਉਹਨਾਂ ਨੂੰ ਉਹਨਾਂ ਦਾ ਇਸਤ ਮबारक ਸਾਨੂੰ ਸਾਡਾ ਮੁਬਾਰਕ ਸਾਨੂੰ ਤੋੜੇ ਨਾ ਜਾਵੇ ਔਰ ਹਰ ਇੱਕ ਸਿੱਖ ਨੂੰ ਇੱਕ ਬੇਨਤੀ ਵੀ ਕਰਦਾ ਜਿਹੜਾ ਵੀ ਤੁਹਾਡੇ ਘਰ ਆਉਂਦਾ ਵਾ ਉਹਨੂੰ ਪ੍ਰਸ਼ਾਦੇ ਪਾਣੀ ਤੋਂ ਬਿਨਾ ਤੋੜਿਆ ਨਾ ਕਰੋ ਤੇ ਜੇਕਰ ਉਹ ਆਪਣੇ ਧੰਮ ਦੇ ਵਿੱਚ ਲਜਾਣ ਕਰਕੇ ਤੁਹਾਨੂੰ ਲਾਲਚ ਦਿੰਦਾ ਨਾ ਫਿਰ ਦੇਗ ਛੱਡ ਕੇ ਫਿਰ ਤੇਗ ਕੱਢ ਲਿਆ ਕਰੋ ਫਿਰ ਤੇਗ ਕੱਢ ਲਿਆ ਕਰੋ ਫਿਰ ਛੇਤੀ ਜਾਣਗੇ ਤੁਹਾਡੀ ਕੋਲ ਆਪਾਂ ਮਾਫ ਕਰਨਾ ਅੱਜ ਤੇਗ ਤੋਂ ਵੀ ਰਹਿ ਗਏ ਦੇਗ ਤੋਂ ਵੀ ਰਹਿ ਗਏ ਮੇਰੇ ਵੀ ਅੱਜ ਦੇਗ ਪ੍ਰਸ਼ਾਦ ਤੋਂ ਹੀ ਮਨਾ ਕਰੰਦੇ ਨੇ ਸਾਡੀ ਦੇਗ ਤੋਂ ਵੀ ਸਾਨੂੰ ਮਨਾ ਕਰੰਦੇ ਆ ਤੇਗ ਤੋਂ ਵੀ ਮਨਾ ਕਰੰਦੇ ਆ ਇਸ ਕਰਕੇ ਅਸੀਂ ਦੇਗ ਤੇ ਤੇਗ ਦੇ ਧਨੀ ਆ ਮੇਰੇ ਭਰਾਓ ਇਸ ਕਰਕੇ ਮੈਂ ਧੰਨਵਾਦ ਕਰਦਾ ਸਰਦਾਰ ਬਲਵਿੰਦਰ ਸਿੰਘ ਜੀ ਹੁਣਾਂ ਦਾ ਉਹਨਾਂ ਦਾ ਪਰਿਵਾਰ ਦਾ ਇਹਨਾਂ ਭੈਣਾਂ ਦਾ ਇਹਨਾਂ ਵੀਰਾਂ ਦਾ ਕਿ ਦੁਬਾਰਾ ਫੇਰ ਸਿੱਖੀ ਚ ਆਏ ਆ ਤੇ ਗੁਰੂ ਕਿਰਪਾ ਕਰੇ ਅਸੀਂ ਵੀ ਨਾ ਨਾ ਵਾਦਾ ਕਰਦੇ ਆ कि ਜਦੋਂ ਵੀ ਕਿਤੇ ਕੋਈ ਦੁੱਖ ਸੁੱਖ ਹੋਏਗਾ ਇਹਨਾਂ ਦੇ ਨਾਲ ਬਿਲਕੁਲ ਖੜੇ ਆਂ ਦੁੱਖਾਂ ਕਰਕੇ ਕਦੇ ਵੀ ਪਾਏ ਬਲਵਿੰਦਰ ਸਿੰਘ ਜੀ ਦੁਬਾਰਾ ਉਧਰ ਨੂੰ ਕਦੇ ਗੁਨਾ ਕਰਿਓ ਗੁਰੂ ਕਿਰਪਾ ਕਰੇਗਾ ਬਹੁਤ ਗੁਰੂ ਦੀ ਕਿਰਪਾ ਹੈ ਤੁਹਾਡੇ ਤੇ ਹੋ ਗਈ ਹੈ ਸ਼ੁਰੂਆਤ ਆ ਕਿਉਂਕਿ ਗੁਰੂ ਨੂੰ ਮਨਜ਼ੂਰ ਨਹੀਂ ਹੈ ਤੁਸੀਂ ਉਧਰ ਜਾਓ ਗੁਰੂ ਨੂੰ ਬਿਲਕੁਲ ਮਨਜ਼ੂਰ ਨਹੀਂ ਸੀ ਤਾਂ ਹੀ ਤਾਂ ਤੁਹਾਨੂੰ ਦੁਬਾਰਾ ਫੇਰ ਗੁਰੂ ਆਪਣੇ ਵੱਲ ਲੈ ਕੇ ਆਇਆ ਕਿਉਂਕਿ ਕੀ ਪਤਾ ਸਤਗੁਰੂ ਨੇ ਤੁਹਾਡੇ ਕੋਲ ਕੀ ਸੇਵਾ ਲੈ ਲੈਣੀ ਆ ਤੁਹਾਡੇ ਐਸ ਬੱਚੇ ਕੋਲ ਸੇਵਾ ਲੈਣੀ ਕੀ ਪਤਾ ਪ੍ਰਮਾਤਮਾ ਨੇ ਇਹਨੂੰ ਕਦੇ ਅਸਦੀ ਵੱਡੀ ਸੇਵਾ ਲੈਣੇ ਤੇ ਇਹਦਾ ਨਾਮ ਕਿਸੇ ਵੱਡੇ ਮਹਾਂਪੁਰਸ਼ਾਂ ਵਿੱਚ ਗਿਣਿਆ ਜਾਵੇ ਤੁਹਾ ਹਣਾ ਉਸ ਕਰਕੇ ਕਦੀ ਬਦਰ ਜਾਣਾ ਨਹੀਂ ਦੋ ਸ਼ਬਦ ਤੁਸੀਂ ਸੰਗਤ ਨਾਲ ਸਾਂਝੇ ਕਰੋ ਕਿ ਉੱਥੋਂ ਦਾ ਤੇ ਇੱਥੋਂ ਦਾ ਸਫ਼ਰ ਕਿਦਾਂ ਦਾ ਰਿਹਾ ਦਾਸ ਤਲਵਿੰਦਰਪਾਲ ਸਿੰਘ ਪਾਟੀਆਂ ਮੁੱਖ ਸੇਵਾਦਾਰ ਮੋਟਰ ਵਾਲਾ ਕਮਿਟੀ ਦਾ ਚਿੰਤਕਾ ਇੱਕ ਅੱਜ ਮਨੂਣਾ ਜਿਵੇਂ ਕਿਸੇ ਵਿਆਹ ਚ ਜਾਣਾ ਤੇ ਚਾਹ ਵਾਲਾ ਜਿਹੜਾ ਮੋਲ ਹੈ ਉਹ ਵਿਆਹ ਨਾਲੋਂ ਚਾਹ ਜ਼ਿਆਦਾ ਅੱਜ ਮਨੂਣਾ ਲੱਗਦਾ ਮੇਰਾ ਜਿਹੜਾ ਪਰਿਵਾਰ ਹੈ ਇਹ ਬਲਵਿੰਦਰ ਸਿੰਘ ਦਾ ਪਰਿਵਾਰ ਜਿਹੜਾ ਨਹੀਂ ਇਹ ਮੇਰਾ ਪਰਿਵਾਰ ਹੈ ਇਹਨਾਂ ਨੂੰ ਬੱਚਾ ਪਿਛੇ بیمار ਹੋਇਆ ਤੇ ਪਿੱਛੇ ਦੀ ਗੁਮਰਾਹ ਕਰਕੇ ਅੱਜ ਕੱਲਾ ਜਿੱਥੇ ਵੀ ਕੋਈ بیمار ਹੋਵੇ ਮੈਂ ਇੱਕ ਚੀਜ਼ ਦੇਖੀ ਵੀ ਤਰੋਂ ਇਹ ਬਾਹਰ ਦੇ ਬੰਦੇ ਆ ਕੇ ਬੜਾ ਕਹਿਣਗੇ ਜੀ ਤੁਸੀਂ ਦਵਾਈ ਨਾ ਕਰਾਓ ਬੱਚੇ ਦੁਆ ਕਰਾਓ ਫਲਾਰ ਕਰੋ ਸਾਡੇ ਕੋ ਆਓ ਹਿੱਕਤਾ ਕਰੋ ਹਿੱਕਤਾ ਕਰੋ ਇਹਨਾਂ ਨਾਲ ਚੱਤ ਵੀ ਚਲ ਜਾਇਆ ਗਿਆ ਜੋ ਗੁਰੂ ਰਾਨ ਦਾ ਜਿਹਨੇ ਲਿਖਿਆ ਹੁੰਦਾ ਹੁਣਾ ਤੇ ਉਹ ਕੁਝ ਹੁੰਦਾ ਬੱਚੇ ਨੂੰ ਆਰਾਮ ਆਇਆ ਇਹਨਾਂ ਦਾ ਰੁਝਾਨ ਜਿਹੜਾ ਉਸ ਪਾਸੇ ਨੂੰ ਵੱਧ ਗਿਆ ਪਰ ਜਦੋਂ ਇਹਨਾਂ ਨਾਲ ਗੱਲ ਕਰੀਏ ਤੇ ਇਹਨਾਂ ਦੇ ਘਰ ਦੇ ਨਾਲ ਗੱਲ ਕਰੀਏ ਬੱਚੇ ਨਾਲ ਗੱਲ ਕਰੀਏ ਇਹਨਾਂ ਨੇ ਕਹਿੰਦਾ ਜੀ ਡੈਡੀ ਦਾ ਨਾਮ ਬਲਵਿੰਦਰ ਸਿੰਘ ਹੈ ਮੈਂ ਕਿਹਾ ਯਾਰ ਬਲਵਿੰਦਰ ਸਿੰਘ ਕਿੱਥੋਂ ਰਹਿ ਗਿਆ ਬਰਿੰਦਰ ਮਸੀਹ ਹੋ ਗਿਆ ਹੁੰਦੇ ਹੋ ਸਿੰਘ ਕਿੱਥੋਂ ਰਹਿ ਗਿਆ ਸਿੰਘ ਦੇ ਸ਼ੇਰ ਦਾ ਨਾਮ ਹੈ ਤੇ ਆਪਾਂ ਸ਼ੇਰ ਤੋਂ ਜਾਣ ਕੇ ਦੂਜੇ ਪਾਸੇ ਤੁਰੇ ਜਾਂਦੇ ਆ ਮੈਂ ਕਿਹਾ ਮੈਨੂੰ ਇਹ ਗੱਲ ਕੋਈ ਚਾਚਦੀ ਨਹੀਂ ਹੈਗੀ ਬਲਵਿੰਦਰ ਸਿੰਘ ਆਪਾਂ ਗੁਰੂ ਮਾਰੇ ਨੂੰ ਆਪਾਂ ਕਿੱਥੇ ਦੇਖਦੇ ਆ ਲੋਕੀ ਚਰਣਾਣਾ ਲੱਗਣਾ ਪਸੰਦ ਕਰਦੇ ਤੇ ਗੁਰੂ ਮਾਰੇ ਨੇ ਤਾਂ ਵੈਸੇ ਸਾਨੂੰ ਸੀਨੇ ਨਾਲ ਲਾਇਆ ਆ ਵੀ ਸਿੰਘ ਇੱਕ ਕੋਈ ਛੋਟਾ ਕਿਤਾਬ ਨਹੀਂ ਗੁਰੂ ਰਾਮਦਾਸ ਜੀ ਨੇ ਦਿੱਤਾ ਆ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਜਾਂ ਗੁਰ ਤੇਗ ਬਹਾਦਰ ਜੀ ਨੇ ਦਿੱਤਾ ਬਹੁਤ ਵੱਡਾ ਕਿਤਾਬ ਦਿੱਤਾ ਮੈਨੂੰ ਇਹ ਅੱਜ ਖੁਸ਼ੀ ਹੋਈ ਹੈ ਵੀ ਮੇਰਾ ਪਰਿਵਾਰ ਅੱਜ ਮੇਰੇ ਮਾੜੇ ਦੇ ਕਹਨ ਦੇ ਉੱਤੇ ਹੀ ਕੋਈ ਸਮਝਾਣ ਦੇ ਉੱਤੇ ਹੀ ਇਹ ਵੀਰਾਂ ਨੇ ਕਿਹਾ ਵੀ ਨਹੀਂ ਆਪਣੇ ਕੋ ਕੋਈ ਗਲਤੀ ਹੋਈ ਹੈ ਆਪਾਂ ਆਪਣੇ ਗੁਰੂ ਘਰ ਦੀ ਵਾਪਸੀ ਆਪਾਂ ਤਿਆਰ ਆ ਤੁਸੀਂ ਆਓ ਵੀਰੇ ਤੇ ਆਪਾਂ ਗੁਰੂ ਮਾਰਿਆਂ ਨਾਲ ਜੁੜਦੇ ਆ ਸਾਡੇ ਕੋ ਬਹੁਤ ਜਦੋਂ ਦੇ ਇਹ ਗਏ ਆ ਨਾ ਮੈਂ ਇਹਨਾਂ ਨੂੰ ਅੱਗੇ ਨਾਲੋਂ ਦੁੱਖ ਤਕਲੀਫਾਂ ਜੀ ਦੇਖਿਆ ਇਹ ਬੱਚਾ ਵੀ ਬਿਮਾਰ ਜੇ ਇਹਦਾ ਪਰਿਵਾਰ ਜਿਹੜਾ ਖੇਰੂ ਖੇਰੂ ਆਜੇ ਮੈਂ ਕਹਿਣ ਲੱਗਿਆ ਸੰਕੋਚ ਨਹੀਂ ਕਰਦਾ ਮੈਂ ਸਪਸ਼ਟ ਗੱਲ ਕਰਨਿਆ ਵਾਂ ਖੇਰੂ ਖੇਰੂ ਆਜੇ ਬੇਟੀ ਵੀ ਘਰ ਇੱਥੇ ਬੈਠੀ ਹੋਈ ਜੇ ਹੁਣ ਕੱਲ ਦਾ ਇਹਨਾਂ ਦੀ ਬਾਹ ਫੜੀਏ ਗੁਰੂ ਰਾਮਦਾਸ ਕਿਰਪਾ ਕਰੇ ਇਹਦਾ ਵੀ ਘਰ ਵਸੇਗਾ ਬੇਟੀ ਦਾ ਵੀ ਘਰ ਵਸੇਗਾ ਤੇ ਪਰਿਵਾਰ ਵੀ ਖੁਸ਼ਹਾਲ ਹੋਏਗਾ ਇਹ ਤੇ ਗੁਰੂ ਮਾਰੇ ਵਾਲਾ ਆਪੇ ਇੱਕ ਕਦਮ ਦੂਣਾ ਦੇ ਗੁਰੂ ਮਾਰੇ ਨੇ 10 ਕਦਮ ਵਧਾਣੇ ਆ ਤੇ ਆਪਾਂ ਪਤਾ ਨਹੀਂ ਕਿੱਥੇ ਤੇ ਲੈਣੇ ਆ ਬਾਕੀ ਅੱਜ ਪਰਿਵਾਰ ਵਾਪਸੀ ਕਰ ਰਿਹਾ ਮੈਨੂੰ ਬੜਾ ਚਾਜੜਿਆ ਆਪਣੇ ਪਰਿਵਾਰ ਤੇ ਵਾਪਸ ਆ ਰਹੇ ਆ ਮੈਂ ਤੁਹਾਨੂੰ ਦੱਸਣਿਆ ਵੀ ਮੈਨੂੰ ਕਿਸੇ ਵਿਆਹ ਤੇ ਜਾਵਾਂ ਇੰਨੀ ਖੁਸ਼ੀ ਨਹੀਂ ਹੁੰਦੀ ਜਿੰਨਾ ਮੇਰਾ ਪਰਿਵਾਰ ਵਾਪਸ ਆ ਰਿਹਾ ਮੈਨੂੰ ਇੰਨੀ ਖੁਸ਼ੀ ਹੋ ਰਹੀ ਏ ਬਾਕੀ ਮੈਨੂੰ ਇੱਕ ਹੋਰ ਖੁਸ਼ੀ ਹੋਈ ਵੀ ਸਿਰੇ ਜਦੋਂ ਮੇਰੇ ਵੀਰ ਨਾਲ ਮੇਰੀ ਕੋਈ ਗੱਲ ਹੋਈ ਤੇ ਮੈਂ ਕਿਹਾ ਵੀਰੇ ਇਹ ਗੱਲ ਜੀ ਇਹ ਵੈਸੇ ਵੀ ਬੜੀ ਏ ਇਸ ਗੱਲ ਦੀ ਇਸ ਕੰਮ ਦੇ ਵਿੱਚ ਬੜੀ ਵੱਧ ਚੜ ਕੇ ਸੇਵਾ ਕਰਦੇ ਨੇ ਤੇ ਇਹ ਮੇਰੇ ਵੀਰ ਨੇ ਮੇਰੇ ਕਹਿੰਦੇ ਉੱਤੇ ਲੁਧਿਆਣੇ ਤੋਂ ਸਪੈਸ਼ਲ ਅਜ ਲੁਧਿਆਣੇ ਤੋਂ ਇਹ ਅਮਰਸਰ ਆਏ ਨੇ ਇਸੇ ਕੰਮ ਲਈ ਤੇ ਚ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਕਿਥੋਂ ਦੇ ਰਹਿਣ ਵਾਲੇ ਵੀ ਜੀ ਹਾਂ ਜੀ ਕੀ ਗੱਲ ਹੋਈ ਸਾਰਾ ਦੱਸੋ ਜੀ ਸਾਰਾ ਗੱਲ ਇਹ ਹੈ ਇਹ ਵੀ ਦੇਰਾ ਸਾਡਾ ਸਹੀ ਨਹੀਂ ਹੋ ਮਾਰ ਹੋ ਗਿਆ ਸੀ ਕਿਸਾਨ ਸਟਾਲਾ ਨੇ ਜਵਾਬ ਦਿੱਤਾ ਵੀ ਇਹ ਬੱਚਾ ਦਾ ਰਹੀ ਜੀ ਸਦਾ ਕਿਸਾਨੋ ਕਿੰਨਾਂ ਚਪਾਈ ਵੀ ਜੀ ਉੱਥੇ ਚਲ ਜਾਓ ਤੁਹਾਡਾ ਬੱਚਾ ਸਹੀ ਹੋ ਜਾਏਗਾ ਅਈ ਉੱਥੇ ਗਏ ਆ ਉਥੋਂ ਵਰਗ ਪਾਇਆ ਵੈਸੇ ਨੂੰ ਤੇ ਹੁਣ ਅਸੀਂ ਫਿਰ ਮਿਲ ਸਕਦੇ ਕਰਨਾ ਕੋਈ ਨਹੀਂ ਆ ਪਹਿਲੇ ਵੀ ਗੁਰਸਿੱਖ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਚਰਚੇ ਵਿੱਚ ਗਏ ਸੀ ਚਰਚੇ ਵਿੱਚ ਗਿਆ ਤੇ ਹੁਣ ਤੁਸੀਂ ਆਪਣੇ ਸਿੱਖੀ ਸਰੂਪ ਦੇ ਵਿੱਚ ਫਿਰ ਗੁਰੂ ਤੇ ਲੱਭੇ ਹੋ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਗੁਰੂ ਜਿਹੜੇ ਗਏ ਆ ਗੁਰੂ ਜੀ ਜਿਹੜੇ ਲੱਭੇ ਹੋ ਅੱਜ ਭਾਜੀ ਤੁਹਾਡੇ ਕੋਲ ਆਏ ਕਿੱਦਾਂ ਤੁਹਾਨੂੰ ਮਤ ਕਰਦੇ ਭਾਜੀ ਬਹੁਤ ਵਧੀਆ ਆਈ ਬੋਣ ਤੁਹਾਨੂੰ ਬਹੁਤ ਲੱਗਾ ਅੱਜ ਪੂਰਾ ਪਰਿਵਾਰ ਤੁਹਾਡੇ ਕੋਲ ਆਇਆ ਤੇ ਪ੍ਰਵਾਸ ਕਿੰਨੀ ਖੁਸ਼ੀ ਦਾ ਮੋਹ ਲੱਗਾ ਬਹੁਤ ਜ਼ਰਾ ਜੀ ਬਹੁਤ ਵਧੀਆ ਜੀ ਬਹੁਤ ਲੱਗਾ